ਇੱਕ ਅਸੀਂ ਹੋਰ ਬੇਨਤੀ ਕਰਦੇ ਹਾਂ ਵੀ ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਆਹ ਜਿਹੜਾ ਬੰਨ੍ਹ ਉਸਾਰਿਆ ਗਿਆ ਵਾ, ਉਹਨਾਂ ਦੇ ਕਹਿਣ ਤੇ ਅਸੀਂ ਸ਼ੁਰੂ ਕੀਤਾ ਸੀ ਵੀ ਅਸੀਂ ਤੁਹਾਨੂੰ ਸਹਿਯੋਗ ਦਿਆਂਗੇ ਤੇ ਤੁਸੀਂ ਤਕੜੇ ਹੋ ਕੇ ਜਿਹੜੀ ਵੀ ਚੀਜ਼ ਚਾਹੀਦੀ ਆ, ਉਹ ਚੀਜ਼ ਅਸੀਂ ਤੁਹਾਨੂੰ ਮੁਹੱਈਆ ਕਰਾਵਾਂਗੇ। ਉਹਨਾਂ ਸਾਨੂੰ 400 ਲੀਟਰ ਡੀਜ਼ਲ ਦੇ ਕੇ ਸਾਨੂੰ ਪਹਿਲੇ ਦਿਨ ਤੋਂ ਹੀ ਤੋਰਿਆ ਸੀ। ਕੁਛ ਅਸੀਂ ਆਪ ਮੁੰਡਿਆਂ ਨੇ ਆਪਦੇ ਕੋਲੋਂ ਤੇਲ ਪਾ ਕੇ ਇਹਦੀ ਬੰਨ੍ਹ ਦੀ ਮੁੱਢ ਤੋਂ ਉਸਾਰੀ ਕੀਤੀ। ਮੁੜ ਕੇ ਮਹਾਂਪੁਰਸ਼ਾਂ ਦਾ ਸਹਿਯੋਗ ਹੁੰਦਾ ਗਿਆ, ਫਿਰ ਮੰਤਰੀ ਸਾਹਿਬ ਦਾ ਸਹਿਯੋਗ ਹੁੰਦਾ ਗਿਆ ਤੇ ਇਸੇ ਤਰ੍ਹਾਂ ਹੀ ਮਾਝੇ ਦੀ ਸੰਗਤ ਆਣ ਕੇ ਤੇ ਉਹਨਾਂ ਨੇ ਸਾਨੂੰ ਮਿੱਟੀ ਮੁਹੱਈਆ ਕੀਤੀ, ਪੱਕੀ ਮਿੱਟੀ। ਪਹਿਲਾਂ ਅਸੀਂ ਚਲੋ ਥੱਲੇ ਥੋੜ੍ਹੀ ਮਿੱਟੀ ਪਾ ਕੇ ਆਪਦਾ ਤਿਆਰੀ ਕੀਤੀ ਸੀ ਤੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਸੰਤ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਬਾਬਾ ਮੰਗਲ ਸਿੰਘ ਜੀ ਤੇ ਬਾਬਾ ਸੁੱਖਾ ਸਿੰਘ ਜੀ, ਬਾਬੇ ਕਾਰ ਸੇਵਾ ਵਾਲੇ, ਬਾਬਾ ਸੋਢੀ ਆਸਲਾਂ ਵਾਲੇ, ਜਿਨ੍ਹਾਂ ਨੇ ਇਸ ਬੰਨ੍ਹ ਦੇ ਵਿੱਚ ਯੋਗਦਾਨ ਪਾਇਆ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮੁੱਠਿਆਂ ਵਾਲੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੇ ਹੋਏ। ਇੱਥੋਂ ਦੇ ਜੋ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਕਿਸਾਨਾਂ ਨੇ ਇੱਕ ਉਹਨਾਂ ਕੇ ਆਖਿਆ ਵੀ ਜਿਹੜਾ ਇਹ ਬੰਨ੍ਹ ਤੇ ਜਿਹੜੇ ਕਿ ਬਹੁਤ ਹੀ ਲੋਕਾਂ ਸਾਥ ਦਿੱਤਾ ਏ, ਜਥੇਬੰਦੀਆਂ ਵੀ ਸਾਨੂੰ ਸਾਥ ਦਿੱਤਾ ਏ, ਮਹਾਂਪੁਰਸ਼ਾਂ ਵੀ ਸਾਥ ਦਿੱਤਾ ਏ। ਇਹ ਨਵਾਂ ਜਿਹੜਾ ਰੈਂਪ ਸਾਨੂੰ ਆਹ ਉੱਥੋਂ ਚਾਹੀਦਾ ਜਿਹੜਾ ਐਹੋ ਦਾ ਬੱਝਾ ਹੋਵੇ ਤੇ ਇੱਧਰ ਨੂੰ ਜਿਹੜੀ ਢਾਹ ਘੱਟ ਲਏ। ਅਸੀਂ ਕੁਝ ਕਿਸਾਨਾਂ ਨਾਲ ਗੱਲਬਾਤ ਕਰਨ ਲੱਗੇ ਜਿਹੜੇ ਇੱਥੇ ਲਗਾਤਾਰ 36 ਦਿਨ ਤੋਂ ਮੁਸੀਬਤਾਂ ਵੇਖ ਰਹੇ। ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਪਹੁੰਚੇ ਤੇ ਸਾਡੇ ਹਾਲਾਤਾਂ ਬਾਰੇ।